ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਅੱਜ ਦੀ ਆਪਾਂ ਜਾਣਕਾਰੀ ਸਾਂਝੀ ਕਰ ਰਹੇ ਹਾਂ ਜੀ ਕਚਨਾਰ ਦੇ ਬਾਰੇ, ਕਿਉਂਕਿ ਕਚਨਾਰ ਦੇ ਵਿੱਚ ਬੇਅੰਤ ਗੁਣ ਨੇਗੇ। ਉਸ ਪ੍ਰਮਾਤਮਾ ਨੇ ਜਿੰਨੀ ਵੀ ਬਨਸਪਤ ਜਾਂ ਆਪਾਂ ਜੜੀਆਂ ਬੂਟੀਆਂ ਨੇ, ਸਾਰਿਆਂ ਦੇ ਵਿੱਚ ਬੇਅੰਤ ਗੁਣ ਬਖਸ਼ੇ ਨੇ, ਬਸ ਸਾਨੂੰ ਪਤਾ ਹੋਣਾ ਚਾਹੀਦਾ। ਇਹ ਵੀਡੀਓ ਬਣਾਉਣ ਦਾ ਮਕਸਦ ਮੇਨ ਆਪਣਾ ਇਹੀ ਹੁੰਦਾ ਵੀ ਜੜੀਆਂ ਬੂਟੀਆਂ ਦੇ ਬਾਰੇ ਸਾਨੂੰ ਪਤਾ ਲੱਗ ਸਕੇ, ਉਸ ਦੇ ਗੁਣ ਧਰਮਾਂ ਬਾਰੇ ਸਾਨੂੰ ਨੌਲੇਜ ਆ ਸਕੇ। ਇਹ ਵੀਡੀਓ ਸਿਰਫ ਇੱਕ ਜਾਣਕਾਰੀ ਦੇ ਲਈ ਆਪਾਂ ਸਾਂਝੀ ਕਰਦੇ ਹੁੰਦੇ ਹੈਗੇ, ਕਿਉਂਕਿ ਜਿਹੜੇ ਬੰਦੇ ਪ੍ਰੈਕਟਿਸ ਕਰਦੇ ਨੇ ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਤੇ ਉਹਦੇ ਤੋਂ ਲਾਭ ਲੈ ਸਕਦੇ ਨੇ, ਜਾਂ ਜੋ ਆਯੁਰਵੈਦਿਕ ਦੇ ਗਿਆਤੇ ਹੁੰਦੇ ਨੇ, ਗਿਆਨ ਰੱਖਦੇ ਨੇ, ਉਹ ਵੀ ਇਸ ਤੋਂ ਲਾਭ ਲੈ ਸਕਦੇ ਨੇ ਜੀ। ਕਚਨਾਰ ਦੇ ਵੱਖੋ ਵੱਖ ਇਲਾਕਿਆਂ ਤੇ ਭਾਸ਼ਾਵਾਂ ਦੇ ਮੁਤਾਬਕ ਦੇ ਆਦੇਸ਼ਾਂ ਦੇ ਮੁਤਾਬਕ ਵੱਖੋ ਵੱਖ ਨਾਮ ਹੁੰਦੇ ਨੇ। ਕਿਉਂਕਿ ਕਚਨਾਰ ਆ ਜਿਹੜੀ, ਇਹ ਕਈ ਪ੍ਰਕਾਰ ਦੀ ਹੁੰਦੀ, ਜਿਵੇਂ ਚਿੱਟੇ ਫੁੱਲ, ਲਾਲ ਫੁੱਲ, ਪੀਲੇ ਫੁੱਲ, ਇਦਾਂ ਦੇ ਫੁੱਲਾਂ ਵਾਲੀਆਂ ਕਚਨਾਰ ਦੇ ਦਰਖਤ ਆਪਣੇ ਪੰਜਾਬ ਦੇ ਵਿੱਚ ਆਮ ਦੇਖਣ ਨੂੰ ਮਿਲ ਜਾਂਦੇ ਨੇ ਜੀ। ਕਚਨਾਰ ਦੇ ਵੱਖੋ ਵੱਖ ਨਾਮ ਨੇ ਤੇ ਚਲੋ ਇਹਦੇ ਆਪਾਂ ਕੁਛ ਕੁ ਨਾਮ ਦੱਸ ਦਈਏ, ਜਿਸ ਤਰ੍ਹਾਂ ਕਚਨਾਰ, ਕਚਨਕਰਾ, ਪਕਾਰ, ਕੁੰਡਲੀ, ਕਲੀਕ, ਰਸ ਭੇਦ, ਕਦੂਦਾਲ, ਅਸਕੋਤ, ਉਛਾਲ, ਕੁਸਰ, ਇਦਾਂ ਦੇ ਇਹਦੇ ਕਾਫੀ ਨਾਮ ਨੇ ਜੀ। ਜਿਹੜੇ ਦੇ ਗੁਣ ਨੇ, ਜਿਵੇਂ ਆਯੁਰਵੈਦਿਕ ਸ਼ਾਸਤਰਾਂ ਦੇ ਵਿੱਚ ਇਹਦੇ ਬੇਅੰਤ ਗੁਣ ਦੱਸੇ ਗਏ ਨੇਗੇ। ਜਿਸ ਤਰ੍ਹਾਂ ਤਸੀਰ ਦੇ ਵਿੱਚ ਠੰਡੀ ਹੁੰਦੀ ਹੈ ਤੇ ਕਫ ਨਾਸ਼ਕ ਹੈਗੀ। ਜ਼ਿਆਦਾਤਰ ਆਪਾਂ ਇਹਦੇ ਆਪਣੀ ਸੋਚ ਇਹ ਹੁੰਦੀ ਹੈ ਵੀ ਠੰਡੀ ਚੀਜ਼ ਸ਼ਾਇਦ ਰੇਸਾ ਪੈਦਾ ਕਰੂ, ਨਹੀਂ, ਇਹ ਗੁਣ ਧਰਮ ਹੁੰਦੇ ਨੇ ਹਰ ਇੱਕ ਜੜੀ ਬੂਟੀ ਦੇ ਵਿੱਚ ਵੱਖੋ ਵੱਖ। ਠੰਡੀ ਹੋਣ ਦੇ ਨਾਤੇ ਵੀ ਯਾਨੀ ਕਿ ਇਹ ਕਫ ਨਾਸ਼ਕ ਆ। ਸਵਾਦ ਦੇ ਵਿੱਚ ਕਸੈਲੀ ਤੇ ਕੜਵੀ, ਕੌੜੀ ਵੀ ਆ ਤੇ ਕਸੈਲੀ ਕਸੈਲਾਪਣ ਹੁੰਦਾ ਇਹਦੇ ਵਿੱਚ, ਤੇ ਅਤੇ ਨਾਲੇ ਕਬਜ਼, ਇਹ ਕਬਜ਼ ਪੈਦਾ ਕਰਦੀ ਹੈਗੀ। ਤੇ ਇਸ ਕਰਕੇ ਨਾਲ ਨਾਲ ਇਹ ਯਾਨੀ ਕਿ ਕੁਸ਼ਟ ਰੋਗ, ਕੁਸ਼ਟ ਹੁੰਦਾ ਕੋਹੜ, ਚਮੜੀ ਦੇ ਰੋਗ ਜਿੰਨੇ ਵੀ ਹੁੰਦੇ, ਅਠਾਰਾਂ ਪ੍ਰਕਾਰ ਦਾ ਕੋਹੜ ਹੁੰਦਾ ਹੈਗਾ, ਤੇ ਉਹਨਾਂ ਦੇ ਵਿੱਚ ਕੁਝ ਕੋਹੜਾਂ ਦੇ ਉੱਤੇ ਬਹੁਤ ਵਧੀਆ ਕੰਮ ਕਰਦੀ ਹੈ। ਜਿਸ ਤਰ੍ਹਾਂ ਆਪਾਂ ਕਹਿੰਦੇ ਸੀਤ ਪਿੱਤ ਦੇ ਯੋਗਾਂ ਦੇ ਵਿੱਚ ਸੀਤ ਪਿੱਤ ਹੁੰਦੇ, ਕਈਆਂ ਧੱਫੜੀਆਂ ਵਗੈਰਾ ਤੇ ਛਪਾਕੀ ਵਗੈਰਾ ਇਸ ਤਰ੍ਹਾਂ ਦੇ ਹੋਣ ਜਾਂਦੇ ਨੇ। ਜੇ ਗਰਮ ਚੀਜ਼ ਜ਼ਿਆਦਾ ਵਰਤਣ ਤਾਂ ਵੀ ਉਹਨਾਂ ਦੇ ਧੱਫੜ ਵਗੈਰਾ ਹੋਣ ਲੱਗ ਜਾਂਦੇ ਨੇ। ਜੇ ਠੰਡੀ ਚੀਜ਼ ਵਰਤਣ ਲੱਗ ਜਾਣ ਤਾਂ ਵੀ ਯਾਨੀ ਕਿ ਉਹਨਾਂ ਦੇ ਪਿੰਡੇ ਦੇ ਉੱਪਰ ਧੱਫੜ ਹੋਣ ਲੱਗ ਜਾਂਦੇ ਨੇ। ਜਿਸ ਤਰ੍ਹਾਂ ਯੂਰਪ ਦੀ ਕੰਟਰੀ ਜਾਂ ਅਮਰੀਕਾ, ਕੈਨੇਡਾ ਦੇ ਵਿੱਚ, ਇੱਧਰਲੇ ਦੇਸ਼ਾਂ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਸੀਤ ਪਿੱਤ ਦੇ ਰੋਗੀ ਕਾਫੀ ਪਾਏ ਜਾਂਦੇ ਨੇਗੇ। ਅਤੇ ਇਹ ਨਾਲ ਯਾਨੀ ਕਿ ਗੰਢ ਮਾਲਾ ਹੁੰਦੀ ਹੈ, ਜਿਨ੍ਹਾਂ ਦੇ ਗੰਢਾਂ ਹੋ ਜਾਂਦੀਆਂ ਨੇ, ਰਸੌਲੀਆਂ ਹੋ ਜਾਂਦੀਆਂ ਨੇ, ਬਾਹਰ ਸਰੀਰ ਦੇ ਉੱਪਰ ਕਾਫੀ ਗੰਢਾਂ ਹੁੰਦੀਆਂ ਨੇ ਦੇਖਿਆ ਜ਼ਿਆਦਾਤਰ, ਜਿਨ੍ਹਾਂ ਨੂੰ ਯਾਨੀ ਕਿ ਕੋਈ ਪ੍ਰੋਟੀਨ ਵਗੈਰਾ ਜ਼ਿਆਦਾ ਮਾਤਰਾ 'ਚ ਲੈਣ ਲੱਗ ਜਾਂਦੇ ਨੇ, ਇੱਦਾਂ ਦੇ ਵੀ ਦੇਖਣ ਦੇ ਵਿੱਚ ਆਏ, ਉਹਨਾਂ ਦੇ ਵੀ ਗੰਢਾਂ ਕਾਫੀ ਹੋ ਜਾਂਦੀਆਂ ਨੇ। ਅਤੇ ਇਹ ਯਾਨੀ ਗੰਢ ਵਗੈਰਾ ਜਿਨ੍ਹਾਂ ਦੀ ਹੁੰਦੀਆਂ ਨੇ ਤੇ ਉਹਨੂੰ ਨਾਸ ਕਰਦੀਆਂ ਨੇ, ਜਾਂ ਪੇਟ ਦੇ ਵਿੱਚ ਰਸੌਲੀਆਂ ਗੰਢਾਂ ਹੁੰਦੀਆਂ ਨੇ, ਉਹਦੇ ਵਾਸਤੇ ਬਹੁਤ ਸੋਹਣਾ ਇਹ ਕੰਮ ਕਰਦਾ ਜਿਹੜਾ ਕਚਨਾਰ ਦਾ ਦਰਖਤ ਆ। ਪਿੱਤ ਰੋਗ, ਯਾਨੀ ਕਿ ਪਿੱਤ ਹੁੰਦਾ ਯਾਨੀ ਕਿ ਜੇ ਗਰਮੀ, ਕਿ ਵਾਤ ਪਿੱਤ ਕਫ ਤਿੰਨ ਦੋਸ਼ ਹੁੰਦੇ ਨੇ ਸਾਡੇ ਸਰੀਰ ਦੇ ਵਿੱਚ, ਅਗਰ ਇੱਕ ਅੱਧਾ ਚੀਜ਼ ਵੱਧ ਜਾਵੇ ਤਾਂ ਉਹਦੇ ਲਈ ਆਪਾਂ ਨੂੰ ਜੜੀਆਂ ਬੂਟੀਆਂ ਦਾ ਆਸਰਾ ਲੈਣਾ ਪੈਂਦਾ। ਜਿਨ੍ਹਾਂ ਨੂੰ ਪਿੱਤ ਮਤਲਬ ਗਰਮੀ ਰੋਗ ਹੁੰਦਾ ਤੇ ਉਹਦੇ ਉੱਤੇ ਬਹੁਤ ਸੋਹਣਾ ਇਹਨੇ ਕੰਮ ਕਰਨਾ। ਪੇਟ ਦੇ ਰੋਗਾਂ ਦੇ ਉੱਤੇ ਤੇ ਵਾਜੂ ਰੋਗ, ਵਾਜੂ ਹੁੰਦਾ ਹਵਾ, ਵਾਯੂ, ਤੇ ਉਹਦੇ ਉੱਤੇ ਵੀ ਬਹੁਤ ਸੋਹਣਾ ਯਾਨੀ ਕਿ ਇਹਨੇ ਇਹ ਨਾਸ ਕਰਦੀ ਆ ਉਹਨੂੰ ਜੇ ਵੱਧ ਜਾਵੇ। ਖਾਂਸੀ ਦੇ ਲਈ, ਜਿਵੇਂ ਆਪਣਾ ਕਫ ਦੇ ਰੋਗ ਹੁੰਦੇ ਨੇ, ਸਾਹ, ਦਮਾ, ਖਾਂਸੀ, ਤੇ ਉਹਨਾਂ ਦੇ ਲਈ ਵੀ ਇਹ ਬਹੁਤ ਹੀ ਗੁਣਕਾਰੀ ਹੁੰਦਾ ਗਾ। ਤੇ ਇਹਦਾ ਕਾੜਾ ਬਣਾ ਕੇ, ਇਹਦੀ ਛਾਲ ਲੈ ਕੇ ਉਹਨੂੰ ਕਾੜਾ ਬਣਾ ਕੇ ਅਗਰ ਆਪਾਂ ਵਰਤਦੇ ਆਂਗੇ, ਜਿਨ੍ਹਾਂ ਦੇ ਸਰੀਰ ਦੇ ਉੱਪਰ ਗੰਢਾਂ ਨੇ, ਲਗਾਤਾਰ ਦੋ ਤਿੰਨ ਮਹੀਨੇ ਵਰਤੋ ਤੇ ਸਰੀਰ ਦੀਆਂ ਗੰਢਾਂ ਖਤਮ ਹੋ ਜਾਂਦੀਆਂ। ਨਾਲ ਕਚਨਾਰ ਗੁੱਗਲ ਨਾਂ ਤੇ ਗੋਲੀਆਂ ਆਉਂਦੀਆਂ ਨੇ, ਤੇ ਅਗਰ ਨਾਲ ਉਹ ਦੋ ਗੋਲੀਆਂ ਸਵੇਰੇ ਸ਼ਾਮ ਵਰਤੀ ਤੇ ਬਹੁਤ ਵਧੀਆ ਰਿਜ਼ਲਟ। ਕਫ ਵਾਲੀਆਂ ਚੀਜ਼ਾਂ ਜਿਵੇਂ ਦਹੀਂ, ਲੱਸੀ, ਪਨੀਰ ਅਤੇ ਆਪਣਾ ਚੌਲ, ਕਾਲੇ ਮਾਂਹ, ਇੱਦਾਂ ਦੀਆਂ ਚੀਜ਼ਾਂ ਤੋਂ ਅਗਰ ਆਪਾਂ ਪਰਹੇਜ਼ ਰੱਖਦੇ, ਠੰਡੇ ਪਾਣੀ ਵਗੈਰਾ ਤੋਂ, ਤਾਂ ਬਹੁਤ ਹੀ ਜਲਦੀ ਜੇ ਸਰੀਰ ਦੇ ਉੱਪਰ ਸਾਡੇ ਗੰਢਾਂ ਨੇ ਉਹ ਤਾਂ ਮਹੀਨੇ ਦੇ ਵਿੱਚ ਹੀ ਰਿਜ਼ਲਟ ਮਿਲ ਜਾਂਦਾ ਹੈਗਾ। ਅਤੇ ਅਗਰ ਪੇਟ ਦੇ ਵਿੱਚ ਯਾਨੀ ਕਿ ਕਿਸੇ ਦੇ ਰਸੌਲੀਆਂ ਵਗੈਰਾ ਨੇ, ਤੇ ਉਹਦੇ ਲਈ ਥੋੜ੍ਹਾ ਜਿਹਾ ਡਾਕਟਰ, ਹਕੀਮ, ਵੈਦ ਦੀ ਸਲਾਹ ਤੋਂ ਬਗੈਰ ਕਦੇ ਵੀ ਚੀਜ਼ ਨਾ ਵਰਤੋ, ਕਿਉਂਕਿ ਉਹ ਥੋੜ੍ਹਾ ਜਿਹਾ ਟਰੀਟਮੈਂਟ ਲੰਮਾ ਅਤੇ ਅਨੁਪਾਨ ਚੇਂਜ ਕਰਨੇ ਪੈ ਸਕਦੇ ਨੇ, ਵੀ ਵਾਤ, ਪਿੱਤ, ਕਫ ਨੌਲੇਜ ਦੇ ਨਾਲ ਹੀ ਆਪਾਂ ਮੈਡੀਸਨ ਦੇ ਸਕਦੇ ਹੁੰਦੇ ਹੈਗੇ। ਅਗਰ ਜਿੰਨਾ ਇੱਦਾਂ ਨਹੀਂ ਕਿ ਆਪਾਂ ਕਹੀਏ ਦੰਦ ਹਲਦੇ ਨੇ, ਦੰਦਾਂ ਦੇ ਵਿੱਚ ਦਰਦ ਹੁੰਦਾ, ਮਸੂੜੇ ਜਾਣੀ ਕਿ ਫੁੱਲ ਜਾਂਦੇ ਨੇਗੇ, ਛਾਲੇ ਹੋ ਜਾਂਦੇ ਨੇ, ਉਹਨਾਂ ਵਾਸਤੇ ਕੀ ਕਰਨਾ ਚਾਹੀਦਾ ਗਾ? ਕਚਨਾਰ ਦੀ ਛਾਲ ਲੈ ਕੇ ਛੇ ਮਾਸੇ ਅਤੇ ਕੱਥਾ ਤਿੰਨ ਮਾਸੇ, ਫਟਕੜੀ ਫੁੱਲ ਕੀਤੀ ਜਾਂ ਕੱਚੀ ਤਿੰਨ ਮਾਸੇ ਲੈ ਲਵੋ, ਇਹਦਾ ਕਾੜਾ ਤਿਆਰ ਕਰ ਲਵੋ। ਕਾੜਾ ਤਿਆਰ ਕਰਕੇ ਅਤੇ ਇਹਨੂੰ ਥੋੜ੍ਹਾ ਸ਼ਹਿਦ ਮਿਲਾ ਕੇ ਚੂੜੀਆਂ ਕਰੀਏ, ਯਾਨੀ ਕਿ ਕੁਰਲੀਆਂ ਵਗੈਰਾ ਆਪਾਂ ਕਰੀਏ, ਗਰਾਰੇ ਕਰੀਏ, ਦੰਦ ਜਿਨ੍ਹਾਂ ਦੇ ਹਲਦੇ ਨੇਗੇ, ਮਸੂੜੇ ਫੁੱਲ ਜਾਂਦੇ ਨੇ, ਖੂਨ ਆਉਣ ਲੱਗ ਗਿਆ, ਦੰਦਾਂ ਦੇ ਵਿੱਚ ਦਰਦ ਹੁੰਦਾ, ਅਤੇ ਉਹਦੇ ਵਾਸਤੇ ਇਹ ਕਾਫੀ ਸੋਹਣਾ ਯਾਨੀ ਕਿ ਵਧੀਆ ਕੰਮ ਕਰਦੀ ਹੈਗੀ। ਬਾਕੀ ਅਗਰ ਆਪਾਂ ਰਸਾਇਣ ਦੇ ਰੂਪ ਦੇ ਵਿੱਚ ਗੱਲ ਕਰੀਏ ਤਾਂ ਜਿਹੜੀ ਕਚਨਾਰ ਹੁੰਦੀ ਹੈ ਤੇ ਇਹਦੇ ਵਿੱਚ ਯਾਨੀ ਕਿ ਚਾਂਦੀ, ਇਹਦੇ ਨੁਗਦੇ ਦੇ ਵਿੱਚ ਚਾਂਦੀ ਭਸਮ ਅਤੇ ਵਗੈਰਾ ਯਾਨੀ ਕਿ ਬਹੁਤ ਜ਼ਿਆਦਾ ਵਧੀਆ ਬਣਦੀ ਹੈਗੀ। ਉਹਨੂੰ ਤਕਰੀਬਨ ਤੀਹ ਪੁੱਟਾਂ ਵਗੈਰਾ ਦੇ ਕੇ, ਫਿਰ ਤੀਹ ਅੱਗਾਂ ਦੇ ਕੇ ਯਾਨੀ ਕਿ ਉਹ ਤਿਆਰ ਹੁੰਦੀ ਹੈ ਗੱਜ ਪੁੱਟਾ ਕੇ ਦੇ ਕੇ। ਅਤੇ ਚਾਂਦੀ ਇਹਦੇ ਵਿੱਚ ਬਹੁਤ ਹੀ ਵਧੀਆ ਆਲੇ ਦਰਜੇ ਯਾਨੀ ਕਿ ਪੁਰਾਣੇ ਸ਼ਾਸਤਰਾਂ ਦੇ ਵਿੱਚ ਲਿਖਿਆ ਜਾਂਦਾ ਹੈਗਾ, ਅਤੇ ਇਹਦੇ ਵਿੱਚ ਯਾਨੀ ਕਿ ਚਾਂਦੀ ਤਿਆਰ ਕਰੀਏ, ਬੇਅੰਤ ਉਹ ਗੁਣ ਪੈਦਾ ਕਰਦੀ ਹੈ ਸਰੀਰ ਦੇ ਵਿੱਚ ਅਗਰ ਆਪਾਂ ਉਸਨੂੰ ਖਾਂਦੇ ਹੈਗੇ। ਜਾਂ ਫਿਰ ਇਹਦੇ ਜਿੰਨੇ ਜਿਹੜੀਆਂ ਫਲੀਆਂ ਹੁੰਦੀਆਂ ਨੇਗੀਆਂ, ਅਤੇ ਫਲੀਆਂ ਵਗੈਰਾ ਸਬਜ਼ੀ ਵੀ ਲੋਕ ਬਣਾ ਕੇ ਖਾਂਦੇ ਨੇਗੇ। ਅਤੇ ਇਸ ਕਰਕੇ ਇਹਦੇ ਜਿਵੇਂ ਪੱਤੇ ਨੇਗੇ, ਜਦ ਛਾਲ ਆ, ਇਹਦੀ ਜੜ੍ਹ ਆ ਗਈ, ਬੇਅੰਤ ਇਹਦੇ ਵਿੱਚ ਵੱਖੋ ਵੱਖ ਇਹਦੇ ਵਿੱਚ ਗੁਣ ਹੁੰਦੇ ਨੇਗੇ। ਬੇਅੰਤ ਯੋਗਾਂ ਦੇ ਵਿੱਚ ਜਿਵੇਂ ਸਰੀਰ ਦੇ ਗੰਢਾਂ ਹੋਈਆਂ ਅਤੇ ਜਾਂ ਆਪਾਂ ਕਹਿ ਦਈਏ ਕੁਸ਼ਟ ਰੋਗ ਹੋਏ ਜਾਂ ਪੇਟ ਸੰਬੰਧੀ ਰੋਗ ਹੋਏ, ਬੇਅੰਤ ਯੋਗਾਂ ਦੇ ਵਿੱਚ ਇਸ ਨੂੰ ਵਰਤਿਆ ਜਾਂਦਾ ਹੈਗਾ। ਹੋਰ ਵੀ ਇਹਦੇ ਵਿੱਚ ਬੇਅੰਤ ਗੁਣ ਨੇ। ਆਪਾਂ ਇੱਕ ਇੱਕ ਕਰਕੇ ਜੜੀਆਂ ਬੂਟੀਆਂ ਦੀ ਵੀਡੀਓ ਪਾਇਆ ਕਰਾਂਗੇ, ਅਤੇ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਨੂੰ ਗੁਣ ਧਰਮ ਬਾਰੇ, ਬੂਟੀ ਬਾਰੇ ਪਤਾ ਲੱਗ ਸਕੇ। ਕਈ ਵਾਰ ਲੋੜ ਵੇਲੇ ਸਾਡੇ ਕੰਮ ਆ ਜਾਂਦੇ ਨੇ ਇਹ ਚੀਜ਼ਾਂ। ਅਤੇ ਆਪਾਂ ਇੱਕ ਇੱਕ ਕਰਕੇ ਬੂਟਿਆਂ ਦੀ ਨੌਲੇਜ ਦੇਵਾਂਗੇ। ਅਤੇ ਅਗਲੀ ਵੀਡੀਓ ਆਪਾਂ ਦੇਖਦੇ ਹਾਂ ਜਾਂ ਸੰਖ ਪੁਸ਼ਪੀ ਵਗੈਰਾ ਦੇ ਉੱਤੇ ਵੀਡੀਓ ਬਣਾਈਏ ਜਾਂ ਕੋਈ ਹੋਰ ਬੂਟੇ ਦੇ ਵੀਡੀਓ ਬਣਾਵਾਂਗੇ। ਜੇ ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ ਜੀ। ਨਮਸਕਾਰ।